ਗਰਭਵਤੀ ਔਰਤ ਦੀ ਡਿਲੀਵਰੀ ਵਿੱਚ ਲਾਪਰਵਾਹੀ ਤੇ ਹੈਲਪਰ ਨਰਸ ਤੇ ਲੱਗੇ ਇਲ+ਜ਼ਾਮ। ਡਿਲੀਵਰੀ ਸਮੇਂ ਹੈਲਪਰ ਨਰਸ ਨੇ ਬੱਚੇ ਦਾ ਸਿਰ ਕਰ ਦਿੱਤਾ ਸੀ ਧੜ ਨਾਲੋਂ ਅਲੱਗ। ਪੀੜਤ ਪਰਿਵਾਰ ਬੱਚੇ ਦੀ ਵੀਡੀਓ ਕੀਤੀ ਵਾਇਰਲ। ਡਾਕਟਰ ਕੈਮਰਾ ਵੇਖ ਕੇ ਭੱਜਦੇ ਆਏ ਨਜ਼ਰ, ਝਾੜਿਆ ਇਲਜ਼ਾਮਾਂ ਤੋਂ ਪੱਲਾ। ਤਰਨਤਾਰਨ ਦੇ ਪਿੰਡ ਕਸੈਲ ਦੇ ਵਿੱਚ ਇੱਕ ਗਰਭਵਤੀ ਔਰਤ ਦੇ ਪਤੀ ਨੇ ਹਸਪਤਾਲ ਦੇ ਸਟਾਫ ਖਿਲਾਫ ਮੋਰਚਾ ਖੋਲ੍ਹ ਦਿੱਤਾ ਤੇ ਹਸਪਤਾਲ ਦੇ ਦਰਵਾਜ਼ੇ ਦੇ ਉੱਪਰ ਧਰਨਾ ਲਗਾ ਕੇ ਸਟਾਫ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਸ ਧਰਨੇ ਨੂੰ ਵੇਖਦਿਆਂ ਹੋਇਆਂ ਹਸਪਤਾਲ ਦਾ ਐਸਐਮਓ ਮੌਕੇ ਤੋਂ ਖਿਸਕਦਾ ਨਜ਼ਰ ਆਇਆ। ਗਰਭਵਤੀ ਔਰਤ ਮਧੂ ਦੇ ਘਰਵਾਲੇ ਪ੍ਰਿੰਸੀਪਲ ਵਾਸੀ ਗੰਢੀਵਿੰਡ ਨੇ ਦੱਸਿਆ ਕਿ ਉਸ ਦੀ ਘਰਵਾਲੀ ਮਧੂ ਨੂੰ ਉਹ 12 ਤਰੀਕ ਨੂੰ ਕਰੀਬ ਸਵੇਰੇ 8 ਵਜੇ ਡਿਲੀਵਰੀ ਲਈ ਹਸਪਤਾਲ ਲੈ ਕੇ ਆਇਆ ਸੀ, ਜਿੱਥੇ ਉਸ ਸਮੇਂ ਕੋਈ ਵੀ ਡਾਕਟਰ ਹਸਪਤਾਲ ਵਿੱਚ ਨਜ਼ਰ ਨਹੀਂ ਆਇਆ, ਜਿਸ ਤੇ ਹਸਪਤਾਲ ਵਿੱਚ ਹਾਜ਼ਰ ਇੱਕ ਹੈਲਪਰ ਨਰਸ ਨੇ ਉਸ ਦੀ ਘਰਵਾਲੀ ਦੀ ਡਿਲੀਵਰੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਡਿਲੀਵਰੀ ਦੌਰਾਨ ਉਸ ਦੇ ਨਵਜੰਮੇ ਬੱਚੇ ਦਾ ਸਿਰ ਅਣਗਹਿਲੀ ਦੇ ਨਾਲ ਨਰਸ ਨੇ ਧੜ ਤੋਂ ਅਲੱਗ ਕਰ ਦਿੱਤਾ, ਜਿਸ ਤੋਂ ਬਾਅਦ ਉਸਨੇ ਆਪਣੀ ਪਤਨੀ ਦੀਆਂ ਚੀਕਾਂ ਸੁਣੀਆਂ ਤਾਂ ਆਪਰੇਸ਼ਨ ਵਾਲੇ ਕਮਰੇ ਦੇ ਵਿੱਚ ਗਿਆ, ਜਿੱਥੇ ਉਸ ਦੀ ਪਤਨੀ ਦੀ ਹਾਲਤ ਗੰਭੀਰ ਬਣੀ ਹੋਈ ਸੀ ਤੇ ਨਰਸ ਨੇ ਵੀ ਜਵਾਬ ਦੇ ਦਿੱਤਾ। ਫਿਰ ਉਸਨੇ ਆਪਣੀ ਪਤਨੀ ਨੂੰ ਇੱਕ ਪ੍ਰਾਈਵੇਟ ਹਸਪਤਾਲ ਦਾਖਲ ਕਰਵਾਇਆ, ਜਿੱਥੇ ਉਸ ਦਾ ਬੱਚਾ ਮਰਿਆ ਹੋਇਆ ਪੈਦਾ ਹੋਇਆ ਤੇ ਉਸ ਦੀ ਗਰਦਨ ਤੇ ਜ਼ਖਮ ਵੀ ਸਨ। ਉਸਨੇ ਕਿਹਾ ਕਿ ਮੇਰੇ ਬੱਚੇ ਦੀ ਡਿਲੀਵਰੀ ਦੇ ਦੌਰਾਨ ਹੈਲਪਰ ਨਰਸ ਨੇ ਅਣਗਹਿਲੀ ਵਰਤੀ ਹੈ, ਜਿਸ ਦਾ ਹਸਪਤਾਲ ਦਾ ਸਟਾਫ ਜ਼ਿੰਮੇਵਾਰ ਹੈ ਤੇ ਉਸਨੇ ਇਨਸਾਫ ਦੀ ਗੁਹਾਰ ਲਗਾਉਂਦਿਆਂ ਸਟਾਫ ਦੇ ਉੱਪਰ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਇਸ ਸਬੰਧ ਦੇ ਵਿੱਚ ਸਿਵਲ ਹਸਪਤਾਲ ਕਸੈਲ ਦੇ ਐਸਐਮਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਵਿੱਚ ਹਸਪਤਾਲ ਦੇ ਸਟਾਫ ਦਾ ਕੋਈ ਕਸੂਰ ਨਹੀਂ, ਇਹਨਾਂ ਦਾ ਬੱਚਾ ਪ੍ਰੀ ਮੈਚੁਰ ਸੀ ਅਤੇ ਸਰਕਾਰ ਦੀਆਂ ਹਦਾਇਤਾਂ ਜਾਰੀ ਹਨ ਕਿ ਕੋਈ ਵੀ ਇਸ ਤਰ੍ਹਾਂ ਦੇ ਕੇਸ ਵੱਡੇ ਹਸਪਤਾਲ ਵਿੱਚ ਕੀਤੇ ਜਾਂਦੇ ਹਨ, ਇਸ ਲਈ ਇਹਨਾਂ ਨੂੰ ਸਰਕਾਰੀ ਹਸਪਤਾਲ ਰੈਫਰ ਕੀਤਾ ਗਿਆ ਸੀ, ਪਰ ਇਹ ਕਿਸੇ ਪ੍ਰਾਈਵੇਟ ਹਸਪਤਾਲ ਵਿੱਚ ਆਪਣੀ ਪਤਨੀ ਨੂੰ ਲੈ ਕੇ ਚਲੇ ਗਏ। ਇਹਨਾਂ ਦੇ ਬੱਚੇ ਦੀ ਮੌਤ ਵਿੱਚ ਸਟਾਫ ਵੱਲੋਂ ਕੋਈ ਕੁਤਾਹੀ ਨਹੀਂ ਕੀਤੀ ਗਈ। ਪਰਿਵਾਰ ਵੱਲੋਂ ਲਗਾਏ ਜਾ ਰਹੇ ਇਲਜ਼ਾਮ ਝੂਠੇ ਦੱਸੇ ਗਏ।
ਸਭ ਤੋਂ ਪਹਿਲਾਂ ਮੈਂ ਆਪਣੀ ਵਾਈਫ ਦੇ ਨਾਲ ਆਇਆ ਵਾਂ, ਠੀਕ ਹੈ। ਮੇਰੀ ਨਾਲ ਮੰਮਾ ਹੀ, ਮੇਰੀ ਵਾਈਫ ਹੀ, ਮੈਂ ਹੀ, ਮੇਰੇ ਚਾਚਾ ਜੀ ਦਾ ਲੜਕਾ ਹੀ, ਗੱਡੀ ਤੇ ਲੈ ਕੇ ਆਏ ਆ। ਉਸ ਟਾਈਮ ਕੋਈ ਨਹੀਂ ਹਸਪੀਟਲ ਹੋਇਆ ਹੈਗਾ, ਜਿਸ ਟਾਈਮ ਮੈਂ ਤੁਹਾਨੂੰ ਕੁਰਸੀਆਂ ਚੇਅਰਾਂ ਖਾਲੀ ਤੱਕ ਦੀ ਵੀਡੀਓ ਦਿਖਾਈ ਆ, ਬਾਹਰ ਤੋਂ ਲਾ ਕੇ ਅੰਦਰ ਤੱਕ ਦਿਖਾਈ ਆ, ਕਿਉਂਕਿ ਜਿਸ ਟਾਈਮ ਮੈਡਮ ਆ ਰਹੇ ਆ ਉਸ ਟਾਈਮ ਦੀ ਵੀਡੀਓ ਦੇ ਵਿੱਚ ਆਉਂਦਾ ਹੈ। ਇੱਕ ਜਿਹੜੀ ਮੈਂ ਸੈਪਰੇਟ ਰੱਖੀ ਆ ਆਪਣੇ ਕੋਲ, ਵੱਖਰੀ ਰੱਖੀ ਜਿਸ ਟਾਈਮ ਤੇ ਕੇਸ ਕਰ ਰਹੇ ਆ, ਠੀਕ ਆ। ਉਹ ਵੀ ਮੇਰੇ ਕੋਲ ਵੀਡੀਓ ਵੀ ਆਪਰੇਸ਼ਨ ਥੀਏਟਰ ਦੇ ਅੰਦਰ ਬਿਠਾਈ, ਉਹ ਕਿਸੇ ਨੂੰ ਨਹੀਂ ਆਪਾਂ ਲੀਕ ਕੀਤੀ ਪਹਿਲਾਂ, ਇਸ ਕਰਕੇ ਨਹੀਂ ਕੀਤੀ, ਬਾਅਦ ਵਿੱਚ ਕੱਲ ਨੂੰ ਕੋਈ ਇਹ ਨਾ ਕਵੇ ਵੀ ਪਿੱਛੋਂ ਇਹ ਕੰਮ ਹੋਇਆ। ਮੇਰੀ ਵਾਈਫ ਇੱਥੋਂ ਤੁਰ ਕੇ ਆਈ ਅੰਦਰ, ਜੇ ਬੱਚਾ ਪਿੱਛੋਂ ਹੋਇਆ ਹੋਵੇ ਵਾਈਫ ਤੁਰ ਕੇ ਆ ਸਕਦੀ ਸੀ।
ਨਹੀਂ, ਜਿੱਦਾਂ ਉਹ ਕਹਿ ਰਹੇ ਵੀ ਪ੍ਰੀ ਮੈਚੁਰ ਬੱਚਾ, ਜੋ ਤੁਹਾਨੂੰ ਪਤਾ ਹੀ ਵੀ 6-7 ਮਹੀਨੇ ਦੇ ਬੱਚਾ ਬੇਬੀ ਨਹੀਂ ਜੀ ਹੋਣਾ।
7 ਮਹੀਨੇ ਦਾ। ਹਾਂਜੀ, 7 ਮਹੀਨੇ ਦਾ।
ਪੂਰੇ ਆ। ਤੁਹਾਨੂੰ ਟਾਈਮ ਦਿੱਤਾ ਸੀ ਡਾਕਟਰਾਂ ਨੇ?
7 ਮਹੀਨੇ ਦਾ ਹੀ।
ਤੁਹਾਨੂੰ ਡਾਕਟਰਾਂ ਨੇ ਟਾਈਮ ਦਿੱਤਾ ਸੀ ਵੀ ਇਸ ਤਰ੍ਹਾਂ ਦੇ ਡਿਲੀਵਰੀ ਹੋਣੀ ਤੁਹਾਡੀ ਬੱਚੇ
ਤੇ ਸਾਰੇ ਕਿੰਨਾ ਇੱਕਦਮ ਉਹਦੇ ਦਰਦਾਂ ਹੋਣ ਲੱਗ ਪਈਆਂ ਜੀ।
ਇੱਕ ਦਰਦਾਂ ਹੋਣੀ ਅਲੱਗ ਗੱਲ ਹੈ, ਇੱਕ ਦਰਦਾਂ ਹੁੰਦੀ ਹੈ ਡਿਲੀਵਰੀ ਦੀਆਂ ਦਰਦਾਂ ਹੁੰਦੀਆਂ, ਇੱਕ ਦਰਦਾਂ ਹੁੰਦੀ ਹੈ ਥੋੜਾ।
ਹਾਂਜੀ।
ਤੁਹਾਨੂੰ ਡਾਕਟਰ ਸਾਹਿਬ ਨੇ ਉਦੋਂ ਕੋਈ ਟਾਈਮ ਦਿੱਤਾ ਸੀ ਵੀ ਇਸ ਟਾਈਮ ਤੇ ਤੁਹਾਡੀ ਬੱਚੇ ਤੁਹਾਡੀ ਘਰ ਦੀ ਡਿਲੀਵਰੀ ਹੋਣੀ, ਤੁਸੀਂ ਤਾਂ ਲੈ ਕੇ ਆਏ ਜੀ?
ਹਾਂਜੀ, ਕੀ ਨਾਮ ਮੈਡਮ ਨਾਲ ਗੱਲ ਕੀਤੀ ਵੀ ਮੈਡਮ ਜੀ ਇਦਾਂ ਦਰਦਾਂ ਹੋਣ ਦੀਆਂ ਵਾ, ਪਿੰਡ ਵੀ ਗੱਲ ਹੋਈ ਆ ਹਸਪੀਟਲ ਦੇ ਵਿੱਚ, ਉਹ ਆਂਦੇ ਕੀ ਨਾ ਇਹਨੂੰ ਭੁਲੇਖਾ ਪੈਣ ਦਿਆ ਵਾ, ਸੱਤਵਾਂ ਮਹੀਨਾ ਨਹੀਂ, ਟਾਈਮ ਇਹਦਾ ਪੂਰਾ ਹੋ ਚੁੱਕਾ ਜਾ।
ਕਿੰਨੇ ਗਿਆ?
ਜਿਹੜੇ ਪਿੰਡ ਸਾਡੀ ਗੰਡੀਵਿੰਡ ਮੈਡਮ।
ਓਕੇ, ਉਹਦਾ ਕੀ ਨਾਮ?
ਉਹਨਾਂ ਨਾਮ
ਤੁਹਾਨੂੰ ਪਿੰਡ 'ਚ ਨਹੀਂ ਤੁਹਾਡਾ ਨਾਮ ਪਤਾ ਹੋਣਾ ਚਾਹੀਦਾ।
ਹਾਂਜੀ, ਰਾਜਵੀਰ, ਰਾਜਵੀਰ ਕੌਰ।
ਜੇ ਕੋਈ ਕੇਸ ਕਰਾਉਂਦੇ ਜੇ, ਐਡਾ ਵੱਡਾ ਤੁਸੀਂ ਸਟੈਪ ਲੈਣ ਦੇ ਆਪਣੀ ਬੇਬੀ ਦੀ ਕਰਾਉਂਦੇ ਜੇ।
ਹਾਂਜੀ, ਰਾਜਵੀਰ ਕੌਰ। ਹਾਂਜੀ।
ਰਾਜਵੀਰ ਕੌਰ। ਇੱਥੇ ਜਦੋਂ ਪਹੁੰਚੇ ਫਿਰ ਕੀ ਹੋਇਆ?
ਇੱਥੇ ਜਦੋਂ ਮੈਂ ਅੰਦਰ ਆਇਆ ਵਾਂ, ਠੀਕ ਆ, ਅੰਦਰੋਂ ਆਂਟੀ ਜੀ ਸੀ ਇੱਥੇ, ਹੋਰ ਕੋਈ ਸਟਾਫ ਨਹੀਂ, ਮੈਨੂੰ ਅੰਦਰ ਜਾਣ ਨਹੀਂ ਦਿੱਤਾ। ਠੀਕ ਹੈ, ਅੰਦਰ ਆਂਦੇ ਤੂੰ ਨਹੀਂ ਜਾਣਾ, ਠੀਕ ਹੈ।
ਜਿਹੜੇ ਇੱਥੇ ਮੈਡਮ ਹੈ ਮੌਕੇ ਤੇ ਹਾਜ਼ਰ ਸੀ, ਉਹਨਾਂ ਦਾ ਉਹ ਡਾਕਟਰ ਸੀ, ਕੌਣ ਸੀ ਉਹ?
ਕੋਈ ਨਹੀਂ, ਜਿਹੜੇ ਆਂਟੀ ਇੱਥੇ ਜਿਹੜੇ ਕੰਮ ਕਰਦੇ ਨਾ, ਹੈਲਪਰ ਹੈ ਜਿਹੜੇ ਇਹਨਾਂ ਦੇ, ਉਹ ਅਮਰੀਕ ਕੌਰ।
ਹਾਂ, ਅੱਛਾ, ਅਮਰੀਕਾ, ਠੀਕ ਹੈ, ਠੀਕ ਹੈ।
ਅਮਰੀਕ ਕੌਰ, ਹਾਂਜੀ।
ਫਿਰ ਕੀ ਬਣਿਆ?
ਉਹ ਤੇ ਬਾਅਦ ਵਿੱਚ ਜਦੋਂ ਅੰਦਰ ਲੈ ਗਏ ਇਹਨੂੰ, ਆਪਣੇ ਆਪ ਆਪਰੇਟ ਕਰਨ ਲੱਗ ਪਿਆ, ਠੀਕ ਆ। ਤੇ ਜਦੋਂ ਉਹਦੇ ਦਰਦਾਂ ਦੀ ਉਹਦੇ ਬੇਬੀ ਖਿੱਚਦੇ ਪਏ ਤੇ ਉਹਦੀ ਆਵਾਜ਼ ਜ਼ਿਆਦਾ ਆਈ, ਮੈਂ ਇੱਕਦਮ ਭੱਜ ਕੇ ਆਪਰੇਸ਼ਨ ਥੀਏਟਰ ਦੇ ਅੰਦਰ ਚਲੇ ਗਿਆ।
ਓਕੇ,
ਉਸ ਟਾਈਮ ਮੈਂ ਵੀਡੀਓ ਆਪਣੀ ਸਟਾਰਟ ਕਰ ਲਈ, ਠੀਕ ਆ।
ਅੱਛਾ,
ਉਹ ਮੈਂ ਸੈਪਰੇਟ ਰੱਖੀ, ਉਹ ਮੈਂ ਤੁਹਾਨੂੰ ਵੀਡੀਓ ਦੇ ਸਾਹਮਣੇ ਕਰ ਦੂੰਗਾ, ਠੀਕ ਆ।
ਠੀਕ ਹੈ। ਉਹ 'ਚ ਬੇਬੀ ਆ ਗਿਆ ਸੀ ਬਾਹਰ?
ਤੇ ਉਹ 'ਚ ਅੱਧਾ ਬੇਬੀ ਆਇਆ ਸੀ, ਜਦੋਂ ਗਰਦਨ ਲੱਥ ਗਈ, ਭੱਜ ਕੇ ਬਾਹਰ ਨੂੰ ਨਿਕਲੀ ਉਹ।
ਜਦੋਂ ਤੁਹਾਨੂੰ ਹੁਣ ਤੁਸੀਂ ਕਹਿੰਦੇ ਗਰਦਨ ਲੱਥ ਗਈ ਹੈ, ਜਦੋਂ ਤੁਸੀਂ ਗੁਪਤਾ ਹਸਪਤਾਲ ਗਏ ਜੇ ਤੇ ਉਹਦਾ ਬੇਬੀ ਦੇ ਕਿਹਾ ਤੁਹਾਨੂੰ ਉਹਦਾ ਬੋਡੀ ਬਿਲਕੁਲ ਨਾਰਮਲ ਸੀ ਉਹਦੀ ਕਿ ਜਾਂ ਲੱਥੀ ਹੋਈ ਸੀ ਉਹਦੀ ਗਰਦਨ ਉਹਦੀ?
ਹਾਂਜੀ। ਹਾਂ, ਕੀ ਗਰਦਨ ਲੱਥੀ, ਉਦੋਂ ਉਹਨਾਂ ਦਿਖਾਇਆ ਵੀ ਜੇ ਆਪਾਂ ਇੱਥੇ ਆਏ ਆ, ਇੱਥੇ ਵੀ ਲੈ ਉੱਥੇ ਗਏ ਆਪਾਂ ਲੈ ਕੇ, ਉਹਨਾਂ ਦਿਖਾਇਆ ਵਾ ਬੇਬੀ ਤੁਹਾਡਾ ਬਾਹਰ ਜੇ, ਬਾਅਦ ਵਿੱਚ ਨਾ ਕਿਉਂ ਗਰਦਨ ਕੱਟੀ।
ਫਿਰ ਗੁਪਤਾ ਹਸਪਤਾਲ ਨੇ ਆਪਣੀ ਰਿਪੋਰਟ ਵਿੱਚ ਕਿਉਂ ਲਿਖਿਆ ਵੀ ਤੁਹਾਡੇ ਕੋਲ ਉਹਨਾਂ ਨੇ ਰਿਪੋਰਟ 'ਚ ਇਹ ਲਿਖਿਆ ਵਾ ਵੀ ਜਿਹੜੀ ਤੁਹਾਡੀ ਬੋਡੀ ਦਿੱਤੀ ਬੱਚੇ ਦੀ ਉਹ ਬਿਲਕੁਲ ਸਹੀ ਸਲਾਮਤ ਦਿੱਤੀ ਸੀ, ਕੋਈ ਸਿਰ ਸੁਰ ਲੱਥਾ ਸੀ
ਗੁਪਤਾ ਹਸਪੀਟਲ। ਨਹੀਂ, ਗਰਦਨ ਲੱਥੀ, ਲੱਥੀ।
ਲੱਥੀ। ਫਿਰ ਗੁਪਤਾ ਹਸਪਤਾਲ ਨੇ ਕਿਉਂ ਵਿੱਚ ਮੈਂਸ਼ਨ ਨਹੀਂ ਕੀਤਾ ਆਪਣੀ ਰਿਪੋਰਟ 'ਚ?
ਮੈਂ ਨਾ ਸਰ ਕਿੰਨਾ ਮੈਨੂੰ ਸਰਾਂ ਦੇ ਸਾਹਮਣੇ ਇੱਥੋਂ ਮੈਂ ਕਿੰਨਾ ਇੱਥੇ ਮੇਰੇ ਚਾਚਾ ਜੀ ਦਾ ਲੜਕਾ ਗੱਡੀ ਤੇ ਛੱਡ ਕੇ ਚਲੇ ਗਿਆ ਸੀ।
ਇੱਥੋਂ ਫਿਰ ਤੁਸੀਂ ਕਿੱਦਾਂ ਲੈ ਕੇ ਗਏ ਇੱਥੋਂ?
ਫਿਰ ਮੈਂ ਵਾਪਸ ਹਜੇ ਲੈ ਛੱਡ ਕੇ ਗਿਆ, ਫਿਰ ਉਹਨੂੰ 10-15 ਮਿੰਟ ਬਾਅਦ ਹੀ ਮੰਗਾ ਲਿਆ ਵਾ ਵੀ ਗੱਡੀ ਵਾਪਸ ਲੈ ਕੇ ਆ ਚੱਕਰ ਹੋ ਗਿਆ।
ਫਿਰ ਗੁਪਤਾ ਹਸਪਤਾਲ ਜਾ ਕੇ ਕੀ ਹੋਇਆ?
ਗੁਪਤਾ ਹਸਪੀਟਲ ਸਾਹਮਣੇ ਜਾ ਕੇ ਉਹਨਾਂ ਕਿਹਾ ਗਰਦਨ ਲੱਥੀ ਹੋਈ ਆ, ਵੇਖ ਲਾ ਸਾਹਮਣੇ, ਮੈਂ ਖੁਦ ਆਪ ਵੇਖੀ ਆ। ਆਂਦੇ ਵੀ ਗਰਦਨ ਲੱਥੀ ਆ ਤੇ ਇਹ ਤੇਰੇ ਥੋੜੇ ਪੈਸੇ ਲੱਗ ਜਾਣੇ, ਬਾਕੀ ਮੈਂ ਸਰ ਆਪਰੇਸ਼ਨ ਕਰਨਾ ਪਊ। ਆਂਦੇ ਉਹ ਹੁਣ ਵੇਖ ਕੇ ਚੈੱਕ ਕਰਕੇ ਦੱਸਦੇ, ਬੈਠ ਜਾਓ ਇੱਥੇ।
ਠੀਕ ਹੈ।
ਠੀਕ ਹੈ, ਮੇਰੀ ਵਾਈਫ ਨੂੰ ਅੰਦਰ ਲੈ ਗਏ ਆ। ਜਦੋਂ ਵਾਈਫ ਨੂੰ ਅੰਦਰ ਲੈ ਗਏ ਆ ਨਾ, ਫਿਰ ਮੇਰੇ ਪਾਪਾ ਇੱਥੇ ਆ ਗਏ। ਜਦੋਂ ਨਾ ਪਾਪਾ ਮੇਰੇ ਇੱਥੇ ਆ ਗਏ, ਮੈਡਮ ਉਸ ਟਾਈਮ ਇੱਥੇ ਆ ਗਏ ਕਿਤੇ, ਉਦੋਂ ਮੇਰੇ ਪਾਪਾ ਨੂੰ ਕਹਿੰਦੇ ਤੁਸੀਂ ਸਾਈਨ ਕਰ ਦਿਓ। ਇਹਨਾਂ ਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ ਰੈਫਰ ਕਰਨ ਦਾ।
ਮੈਨੂੰ ਇਸ ਗੱਲ ਦਾ ਕੋਈ
ਅੱਛਾ,
ਇਹਨਾਂ ਨੂੰ ਪਤਾ, ਇਹਨਾਂ ਨੂੰ ਮੈਂ ਪੈਸੇ ਲੈਣ ਭੇਜਿਆ ਸੀ।
ਪਤਾ ਨਹੀਂ। ਮੈਂ
ਠੀਕ ਹੈ।
ਇਹਨਾਂ ਨੂੰ ਮੈਂ ਪੈਸੇ ਲੈਣ ਭੇਜਿਆ ਵੀ ਤੁਸੀਂ ਪੈਸੇ ਲੈ ਕੇ ਆ ਜਾਓ। ਇਹਨਾਂ ਕੋਲ ਜਿਹੜਾ 4-5 ਹਜ਼ਾਰ ਰੁਪਈਆ ਸੀ ਉਹ ਮੈਂ ਲੈ ਆਂਦਾ ਸੀ ਨਾਲ।
ਜਦੋਂ ਤੁਹਾਡਾ ਬੇਬੀ ਹੋਣਾ ਸੀ ਤੇ ਉਹਦੇ ਐਕਸਰੇ ਕਰਾਏ ਸੀ ਉਹਨਾਂ ਨੇ ਕੋਈ?
ਹਾਂਜੀ, ਸਾਰਾ ਕੁਛ ਹੈਗਾ।
ਨਾਰਮਲ
ਸਭ ਕੁਝ
ਹਾਂਜੀ, ਜਿਹੜੀ ਅਲਟਰਾਸਾਊਂਡ ਇੱਥੇ ਸਾਰਾ ਕੁਛ ਲੈ ਕੇ ਆਂਦਾ ਵਾ, ਉਹ ਸਾਰਾ ਸਾਡਾ ਲਿਫਾਫਾ ਦਾ ਲਿਫਾਫਾ ਗੁੰਮ।
ਸੀ ਉਹ 'ਚ? ਤੁਸੀਂ ਡਾਕਟਰ ਸਾਹਿਬ ਨੂੰ ਦਿਖਾਏ ਸੀ
ਇੱਥੇ ਡਾਕਟਰ ਸਾਹਿਬ ਹੈਗਾ ਕੋਈ ਨਹੀਂ।
ਪਹਿਲਾਂ ਉਹਦੀ? ਪਹਿਲਾਂ ਚੈਕਿੰਗ ਕਰਾਈ, ਪਹਿਲਾਂ ਚੈੱਕ ਕਰਾਇਆ ਸੀ, ਉਹਦਾ ਨਾਰਮਲ ਸੀ।
ਪਹਿਲਾਂ ਉੱਥੇ ਪਿੰਡ ਸਾਰਾ ਕੁਛ ਦਿਖਾਉਂਦੇ, ਹਾਂਜੀ, ਸਭ ਕੁਛ ਦਿਖਾਉਂਦੇ ਪਏ, ਹਾਂਜੀ, ਸਭ ਕੁਛ ਵਧੀਆ।
ਕੀ ਹੁਣ ਤੁਹਾਡਾ ਕੀ ਕਹਿਣਾ ਵੀ ਪਤਾ ਅਣਗਹਿਲੀ ਕਿਹਦੀ ਹੈ?
ਸਾਰਾ ਸਾਨੂੰ ਇਨਸਾਫ ਦਵਾਇਆ ਜਾਵੇ। ਡਾਕਟਰਾਂ ਜਿਹੜੇ ਇੱਥੇ ਨਰਸਿੰਗ ਆ ਜਿਹੜੇ ਸਾਰੇ, ਉਹਨਾਂ ਵੱਲੋਂ ਅਣਗਹਿਲੀ ਕੀਤੀ ਗਈ ਆ। ਸਾਰੇ ਵੇਖੋ ਤੁਸੀਂ ਕਿੱਡੀ ਵੱਡੀ, ਮੈਂ ਤੇ ਆਪਣੀ ਵਾਈਫ ਨੂੰ ਬਚਾਉਣ ਕਰਕੇ, ਸੱਚ ਗੱਲ ਦੱਸਾਂ, ਮੈਂ ਅਗਲੇ ਦਿਨ ਫੇਰ ਇੱਥੇ ਆਇਆ ਵਾਂ। ਠੀਕ ਹੈ, ਚਲੋ ਸਰ ਜੀ ਆਹ ਗੱਲ ਹੈ, ਗਾਂਹ ਅਣਗਹਿਲੀ ਨਾ ਹੋਵੇ। ਮੇਰੇ ਨਾਲ ਮੇਰੇ ਫਰੈਂਡ ਆਏ ਦੂਸਰੇ, ਉਹਦੇ ਲੜਕੀ ਨਾਲ ਵੀ ਇੱਥੇ ਪਹਿਲਾਂ ਇੱਕ ਚਾਂਸ ਹੋ ਚੁੱਕਾ ਗੰਨੀ ਮਿੰਟ ਦਾ।
ਭੈਣ ਜੀ, ਕੀ ਨਾਂ ਤੁਹਾਡਾ? ਸਾਹਮਣੇ ਵੇਖੋ।
ਮੇਰਾ ਨਾਮ ਮਧੂ ਆ।
ਤੇ ਕਿੱਥੇ ਰਹਿਣ ਵਾਲੇ?
ਮੈਂ ਗੰਡੀ ਵਿੰਡੋ।
ਤੇ ਇਹ ਕੀ ਹਸਪਤਾਲ ਤੁਸੀਂ ਕਦੋਂ ਦਾਖਲ ਕਦੋਂ ਹੋਏ ਹਸਪਤਾਲ 'ਚ, ਕੀ ਗੱਲ ਹੋਈ ਸਾਰੀ?
ਮੈਂ 12 ਤਰੀਕ ਤੇ ਸ਼ੁੱਕਰਵਾਰ ਉਦੋਂ ਸਵੇਰੇ 6, 6:30 ਵਜੇ ਅਸੀਂ ਇੱਥੇ ਆ ਗਏ ਹਾਂ। ਤੇ ਇੱਥੇ ਆਣ ਕੇ ਇੱਥੇ ਕੋਈ ਨਰਸ ਨਹੀਂ ਸੀ, ਕੋਈ ਡਾਕਟਰ ਨਹੀਂ ਸੀ। ਇੱਥੋਂ ਦੀ ਜਿਹੜੀ ਦਾਈ ਸੀ, ਉਹ ਮੈਨੂੰ ਅੰਦਰ ਲੈ ਗਈ ਸੀ। ਉਹ ਮੇਰਾ ਬਸ ਉਦੋਂ ਨਾ ਉਹਨੇ ਮੈਨੂੰ ਕੋਈ ਟੀਕਾ ਲਾਇਆ, ਨਾ ਕੋਈ ਗਲੂਕੋਜ਼ ਲਾਇਆ, ਕੋਈ ਮੇਰਾ ਬੀਪੀ ਚੈੱਕ ਨਹੀਂ ਕੀਤਾ, ਕੁਛ ਨਹੀਂ ਕੀਤਾ। ਉਹ ਕੱਲੀ ਸੀ, ਉਹਨੇ ਬਸ ਮੈਨੂੰ ਅੰਦਰ ਲੈ ਖੜ ਕੇ ਤੇ ਉਹ ਮੇਰਾ ਕੇਸ ਕਰਨ ਡੈ ਪਈ।
ਤੁਹਾਨੂੰ ਤਰੀਕ ਦਿੱਤੀ ਸੀ ਡਾਕਟਰਾਂ ਨੇ ਵੀ ਇਸ ਤਰੀਕ ਨੂੰ ਤੁਹਾਡਾ ਹੋਣਾ ਵਾ, ਤੁਹਾਡਾ ਡਿਲੀਵਰੀ ਤੁਹਾਡੀ ਹੋਣੀ ਹੈ?
ਨਹੀਂ।
ਤੇ ਇਸ ਬਾਰੇ ਦੱਸਿਆ ਸੀ ਡਾਕਟਰ ਨੂੰ ਵੀ ਮੇਰਾ ਇੱਥੇ ਆਪਰੇਸ਼ਨ ਜਾਂ ਮੇਰਾ ਡਿਲੀਵਰੀ ਹੋਣੀ ਹੈ ਤੇ ਦਿੱਤੀ?
ਨਹੀਂ, ਨਹੀਂ ਜੀ, ਇੱਥੇ ਨਹੀਂ ਮੈਨੂੰ, ਉਦੋਂ ਨਹੀਂ ਮੈਨੂੰ ਕੋਈ ਵੀ ਕੁਛ ਵੀ ਦੱਸਿਆ। ਜਦੋਂ ਇਹਨਾਂ ਨੇ ਮੇਰਾ ਅੱਧਾ ਕੇਸ ਕਰਤਾ ਤੇ ਉਦੋਂ ਇਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਇੱਥੇ ਬਈ ਤੁਹਾਡੀ ਇੱਥੇ ਡਿਲੀਵਰੀ ਨਹੀਂ ਹੋਣੀ, ਇਹਨੂੰ ਲੈ ਜਾਓ।
ਜਦੋਂ ਤੁਹਾਡਾ ਬੇਬੀ ਹੋਣ ਵਾਲਾ ਸੀ, ਤੁਹਾਡੀ ਅਲਟਰਾਸਾਊਂਡ ਕਰਾਈ ਸੀ ਇਹਨਾਂ ਨੇ?
ਹਾਂਜੀ, ਕਰਾਈ ਸੀ।
ਬੇਬੀ ਤੁਹਾਡਾ ਨਾਰਮਲ
ਹਾਂਜੀ, ਉਹ 'ਚ ਬੱਚਾ ਨੋਰਮਲ ਸੀ। ਜਦੋਂ ਮੈਂ ਇੱਥੇ ਆਈ ਹਾਂ, ਉਦੋਂ ਵੀ ਮੇਰਾ ਬੇਬੀ ਨੋਰਮਲ ਸੀ, ਮੈਂ ਮਤਲਬ ਕਿ ਠੀਕ ਠਾਕ ਸੀ। ਹਾਂਜੀ।
ਫਿਰ ਤੁਹਾਡੀ ਡਿਲੀਵਰੀ ਡਾਕਟਰ ਕਿਹੜੇ ਨੇ ਕੀਤੀ?
ਮੇਰੀ ਡਿਲੀਵਰੀ ਉੱਥੇ ਗੁਪਤਾ ਹਸਪਤਾਲ ਕੀਤੀ।
ਇੱਥੇ ਹਸਪਤਾਲ?
ਇੱਥੇ ਕੋਈ ਡਾਕਟਰ ਨਹੀਂ, ਬਸ ਜਿਹੜੀ ਇੱਧਰ ਦੀ ਉਹ ਦੂਜੀ ਦਾਈ ਸੀ, ਉਹ ਮੇਰੀ ਡਿਲੀਵਰੀ ਕਰਨ ਦੀ ਸੀ।
ਤੇ ਤੁਸੀਂ ਉਹਨੂੰ ਕਿਹਾ ਨਹੀਂ ਵੀ ਡਾਕਟਰ ਨੂੰ ਬੁਲਾਓ ਜਾਂ ਕੋਈ ਗੱਲਬਾਤ?
ਹਾਂਜੀ, ਮੈਨੂੰ ਇੰਨਾ ਹੁਣ ਪਤਾ ਨਹੀਂ, ਮੈਂ ਤੇ ਹੁਣ ਮੈਨੂੰ ਹੋਸ਼ ਨਹੀਂ ਸੀ ਇੰਨੀ। ਤੇ ਉਹਨਾਂ ਨੇ ਵੀ ਨਹੀਂ ਕਿਸੇ ਨੂੰ ਫੋਨ ਕੀਤਾ ਸੀ, ਉਹ ਇਕੱਲੇ ਹੀ ਗਏ ਸੀ।
ਤੇ ਫਿਰ ਕੀ ਹੋਇਆ?
ਫਿਰ ਬਸ ਉਹ ਆਪਣਾ ਜ਼ੋਰ ਲਾਉਂਦੇ ਰਹੇ। ਹਾਂਜੀ, ਤੇ ਏਦਾਂ ਹੀ ਬਸ ਮੇਰੇ ਬੱਚੇ ਦਾ।
ਬੱਚੇ ਨੂੰ ਕੀ ਹੋਇਆ?
ਬੱਚਾ ਬਿਲਕੁਲ ਠੀਕ ਠਾਕ ਸੀ। ਉਹਨਾਂ ਨੇ ਆਪੇ ਮੇਰਾ ਕੇਸ, ਜਦੋਂ ਮੇਰਾ ਕੇਸ ਕਰਾਂਦੇ ਸੀ ਬੱਚੇ ਦਾ, ਉਹਨਾਂ ਨੇ ਮੇਰਾ ਸਿਰ ਫੜ ਕੇ ਖਿੱਚਤਾ ਜੇ ਤੇ ਬਸ ਉਹ ਉਹਨਾਂ ਨੇ ਝੂਠ ਮਾਰਤਾ ਬਈ ਬੱਚਾ ਤੁਹਾਡਾ ਠੀਕ ਨਹੀਂ ਹੈ, ਗਲਿਆ ਪਿਆ ਜੇ। ਹਾਂਜੀ।
ਤੇ ਪਹਿਲਾ ਬੇਬੀ ਤੁਹਾਡਾ?
ਪਹਿਲਾ ਬੇਬੀ ਨਹੀਂ, ਦੂਜਾ ਬੇਬੀ ਹੈ।
ਦੂਜਾ ਬੇਬੀ।
ਹਾਂਜੀ।
ਪਹਿਲਾ ਬੇਬੀ ਨਾਰਮਲ ਹੋਇਆ?
ਹਾਂਜੀ, ਪਹਿਲਾ ਬੇਬੀ ਨਾਰਮਲ ਹੋਇਆ ਸੀ, ਉਹ ਵੀ ਇੱਥੇ ਹੋਇਆ ਸੀ, ਪਰ ਉਦੋਂ ਡਾਕਟਰ ਸੀ, ਉਹਨਾਂ ਨੇ ਮੈਨੂੰ ਪਹਿਲਾਂ ਟੀਕਾ ਟੂਕਾ ਸਾਰਾ ਕੁਛ ਲਾਇਆ ਸੀ। ਇਸ ਵਾਰੀ ਮੈਨੂੰ ਕੁਛ ਨਹੀਂ ਕੀਤਾ ਉਹਨਾਂ ਨੇ।
ਫਿਰ ਹੁਣ ਤੁਹਾਨੂੰ ਕੀ ਲੱਗਦਾ, ਇਹ ਅਣਗਹਿਲੀ ਕੀਤੀ ਗਈ ਤੁਹਾਡੇ?
ਹਾਂਜੀ।
ਉਸ ਤੋਂ ਬਾਅਦ ਫਿਰ ਤੁਹਾਨੂੰ ਕਿੱਥੇ ਖੜਿਆ ਗਿਆ ਇੱਥੇ?
ਇਸ ਤੋਂ ਬਾਅਦ ਮੈਨੂੰ ਇੱਥੇ ਗੁਪਤਾ ਡਾਕਟਰ ਕੋਲ ਲੈ ਕੇ ਗਏ ਸੀ ਝਬਾਲ।
ਉਹਨਾਂ ਕੀ ਕੀਤਾ?
ਉਹਨਾਂ ਨੇ ਪਹਿਲੇ ਮੈਨੂੰ ਜਾਂਦੇ ਸਾਰ ਹੀ ਮੈਨੂੰ ਟੀਕੇ ਲਾਏ, ਗਲੂਕੋਜ਼ ਲਾਇਆ। ਹਾਂਜੀ, ਮੈਨੂੰ ਬੀਪੀ ਚੈੱਕ ਕੀਤਾ ਮੇਰਾ। ਹਾਂਜੀ, ਮੇਰੀ ਧੜਕਣ ਚੈੱਕ ਕੀਤੀ, ਮੁੜ ਕੇ ਉਹਨਾਂ ਨੇ ਮੈਨੂੰ ਹੱਥ ਪਾਇਆ।
ਉਦੋਂ ਬੇਬੀ ਹੋ ਗਿਆ ਸੀ ਕਿ ਨਹੀਂ?
ਨਹੀਂ, ਉਦੋਂ ਬੇਬੀ ਹੋਇਆ ਨਹੀਂ ਸੀ। ਉਦੋਂ ਮੇਰੀ ਅੱਧੀ ਡਿਲੀਵਰੀ ਇੱਥੇ ਸੀ, ਅੱਧੀ ਡਿਲੀਵਰੀ ਮੇਰੀ ਉੱਥੇ ਜਾ ਕੇ ਹੋਈ। ਉਹਨਾਂ ਨੇ ਮੈਨੂੰ ਨਾਰਮਲ ਕੇਸ ਕੀਤਾ ਹੈ ਮੇਰਾ।
ਤੇ ਫਿਰ ਬੇਬੀ? ਬੇਬੀ ਕਿੱਦਾਂ ਫਿਰ? ਬੇਬੀ ਠੀਕ ਸੀ?
ਨਹੀਂ, ਬੇਬੀ ਠੀਕ ਨਹੀਂ ਸੀ।
ਹਾਂ।
ਬੇਬੀ ਪੂਰਾ ਹੋ ਗਿਆ।
ਬੇਬੀ ਡੈਥ ਹੋ ਗਈ ਬੇਬੀ ਮਤਲਬ ਫਿਰ ਡਾਕਟਰ ਨੇ ਕੀ ਕਿਹਾ ਵੀ ਇਹਨਾਂ ਦੀ ਅਣਗਹਿਲੀ ਕਰਕੇ ਡੈਥ ਹੋਈ?
ਹਾਂਜੀ, ਬੇਬੀ ਦੀ ਡੈਥ ਹੋ ਗਈ ਸੀ। ਹਾਂਜੀ, ਉਹਨਾਂ ਨੇ, ਉਧਰਲੇ ਡਾਕਟਰ ਨੇ ਮੈਨੂੰ ਆਖਿਆ ਬਈ ਤੁਹਾਡਾ ਆਪਰੇਸ਼ਨ ਹੋਣਾ ਸੀ, ਤੁਹਾਡਾ ਬੇਬੀ ਬਿਲਕੁਲ ਠੀਕ ਸੀ ਤੇ ਬਿਲਕੁਲ ਠੀਕ ਹੋਣੇ, ਬਸ ਆਪਰੇਸ਼ਨ ਨਾ ਹੋਣਾ ਸੀ।
ਤੇ ਤੁਸੀਂ ਬਾਅਦ 'ਚ ਫਿਰ ਡਾਕਟਰ ਨਾਲ ਗੱਲ ਕੀਤੀ ਆ ਕੇ ਵੀ ਆਹ ਗੱਲ ਕੀਤੀ ਇਹਨਾਂ ਨੇ?
ਹਾਂਜੀ, ਉਹਨਾਂ ਨੇ, ਮੇਰੇ ਹਸਬੈਂਡ ਨੇ ਕੀਤੀ ਸੀ ਇੱਥੇ ਗੱਲ ਆ ਕੇ, ਉਹ ਕਹਿੰਦੇ ਵੀ ਸਾਡੀ ਕੋਈ ਗਲਤੀ ਨਹੀਂ ਹੈ।
ਅੱਛਾ।
ਹਾਂਜੀ।
ਇਸ
ਹੁਣ ਕੀ ਮੰਗ ਕਰਦੇ ਹੋ?
ਤੁਸੀਂ ਹੁਣ ਕੀ ਚਾਹੁੰਦੇ, ਕੀ ਹੋਣਾ ਚਾਹੀਦਾ?
ਹਾਂਜੀ।
ਇਨਸਾਫ ਮਿਲਣਾ ਚਾਹੀਦਾ ਜਾਂ?
ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਂ।
ਹਾਂਜੀ।
ਜਿਹੜੀ ਉਹ ਜਿਹਨੇ ਕੇਸ ਕੀਤਾ ਸੀ, ਉਹ ਦਾਈ ਦਾ ਨਾਂ ਦਾ ਪਤਾ ਕੋਈ, ਕੀ ਨਾਂ ਦਾ?
ਉਹਨੇ ਨਹੀਂ ਕੀਤਾ, ਮਤਲਬ ਪਿੰਡੋਂ ਆਈ, ਉਹਦਾ ਨਾਂ ਰਾਜੀ ਸੀ, ਜਿਹੜੀ ਇੱਥੇ ਉਹਦਾ ਨਾਂ ਅਮਰੀਕੋ ਸੀ। ਜਿਹੜੀ ਰਾਜੀ ਸੀ, ਉਹ ਸੱਦ ਕੇ ਲਈ ਅਮਰੀਕੋ ਇੱਥੇ ਘਰ।
ਆਓ।
ਮੇਰਾ ਨਾਮ ਡਾਕਟਰ ਜੇਪੀ ਸਿੰਘ।
ਐਜ ਐਸਐਮ।
ਹਾਂਜੀ, ਵੈਸੇ।
ਇਹ ਜਿਹੜੀ ਇੱਕ ਲੜਕੀ ਮਧੂ ਕਹਿ ਰਹੀ ਆ ਵੀ ਮੇਰੀ 12 ਤਰੀਕ ਡਿਲੀਵਰੀ ਹੋਈ, ਜਿਹਦੇ ਵਿੱਚ ਇਸ ਹਸਪਤਾਲ ਵਿੱਚ ਜਿਹੜੀ ਆ ਉਹ ਅਣਗਹਿਲੀ ਕੀਤੀ ਗਈ, ਜਿਹਦੇ ਕਰਕੇ ਮੇਰੀ ਬੇਬੀ ਡੈਥ ਹੋਈ ਆ, ਕੀ ਸਾਰਾ ਮਾਮਲਾ ਹੈਗਾ ਜੀ?
ਇਹ ਜੀ ਉਹਨੂੰ ਸੱਤਵਾਂ, ਛੇਵੇਂ ਤੋਂ ਸੱਤਵਾਂ ਮਹੀਨਾ ਸੀਗਾ। 12 ਤਰੀਕ ਨੂੰ ਅਰਲੀ ਮਾਰਨਿੰਗ ਉਹਦੇ ਲੇਬਰ ਪੇਨ ਸਟਾਰਟ ਹੋਈਆਂ। ਘਰੇ ਹੀ ਉਹਨਾਂ ਨੇ ਡਿਲੀਵਰੀ ਦੀ ਅਟੈਂਪਟ ਕੀਤੀ ਹੈ। ਕੋਈ ਉੱਥੇ ਟ੍ਰੇਨਡ ਦਾਈ ਹੈਗੀ ਹੈ ਗੰਡੀਵਿੰਡ ਦੇ ਵਿੱਚ, ਠੀਕ ਹੈ। ਉਹਨੂੰ ਉਹ ਦਾਈ ਨਾਲ ਹੀ ਆਈ ਸੀਗੀ। 7:52 ਦੇ ਉੱਤੇ ਹਸਪਤਾਲ ਦੇ ਵਿੱਚ ਆਈ। ਮੈਂ ਕੈਮਰੇ ਖੁਲਵਾ ਕੇ ਦੇਖਿਆ ਸੀਗਾ, ਠੀਕ ਹੈ ਜੀ। ਔਰ 8:05 ਦੇ ਉੱਤੇ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਇੱਥੋਂ, ਕਿਉਂਕਿ ਬੱਚਾ ਪ੍ਰੀਮੈਚੁਰ ਹੈ, ਸਾਡੇ ਕੋਲ ਸਾਧਨ ਨਹੀਂ ਹੈਗੇ ਇਹ ਡਿਲੀਵਰੀ ਕਰਕੇ ਬੱਚੇ ਨੂੰ ਦੇਖ ਰੇਖ ਕਰਨ ਦੇ, ਔਰ ਇਹ ਅਸੂਲਨ ਵੀ ਇਹ ਹਾਇਰ ਸੈਂਟਰ ਤੇ ਭੇਜਣਾ ਹੁੰਦਾ। ਅਸੀਂ ਉਹਨੂੰ ਰੈਫਰ ਕੀਤਾ ਤਰਨ ਤਾਰਨ। ਉਹ ਤਰਨ ਤਾਰਨ ਤੇ ਨਹੀਂ ਗਏ, ਗੁਪਤਾ ਹਸਪੀਟਲ ਗਏ, ਜਿੱਥੇ ਉਹਦੀ ਨਾਰਮਲ ਡਿਲੀਵਰੀ ਕੀਤੀ ਗਈ ਔਰ ਬੱਚਾ ਡੈੱਡ ਪੈਦਾ ਹੋਇਆ, ਠੀਕ ਹੈ। ਗੁਪਤਾ ਹਸਪੀਟਲ ਤੋਂ ਰਿਕਾਰਡ ਮੰਗਾ ਲਿਆ, ਉਹ ਅਸੀਂ ਸਾਰਾ ਉਹਦਾ ਨਿਰੀਖਣ ਕੀਤਾ ਔਰ ਉਹ ਤੋਂ ਇਹੀ ਸਭ ਪਤਾ ਲੱਗਿਆ ਕਿ ਉੱਥੇ ਨਾਰਮਲ ਡਿਲੀਵਰੀ ਹੋਈ ਹੈ ਔਰ ਬੇਬੀ ਡੈੱਡ ਹੋਇਆ, ਪੈਦਾ ਹੋਇਆ ਉਹਨਾਂ ਦਾ, ਔਰ ਜਿਹੜਾ ਬਾਡੀ ਹੈ ਬੇਬੀ ਦੀ, ਉਹ ਉਹਨਾਂ ਦੇ ਰਿਲੇਟਿਵਸ ਨੂੰ ਹੈਂਡਓਵਰ ਕਰ ਦਿੱਤੀ ਗਈ।
ਸਰ, ਜਦੋਂ ਮਰੀਜ਼ ਇੱਥੇ ਪੇਸ਼ੈਂਟ ਦਾਖਲ ਹੋਇਆ, ਉਸ ਵਕਤ ਕਿਸ ਡਾਕਟਰ ਦੀ ਡਿਊਟੀ ਸੀ?
ਉਸ ਵੇਲੇ ਡਾਕਟਰ ਤੇ ਨਹੀਂ ਸੀ, ਸਟਾਫ ਨਰਸਾਂ ਸੀਗੀਆਂ, ਕਿਉਂਕਿ ਇਹ ਜਿਹੜਾ ਲੇਬਰ ਡਿਲੀਵਰੀ ਦਾ ਸਾਰਾ ਹੈਗਾ ਹੈ, ਇਹ ਸਾਡੀਆਂ ਸਿਸਟਰਸ ਹੈ, ਸਟਾਫ ਹੈ, ਉਹੀ ਲੁੱਕ ਆਫਟਰ ਕਰਦੇ।
ਔਰ ਉਹ ਲੜਕੀ ਦੇ ਕਹਿਣ ਦੇ ਮੁਤਾਬਕ ਹੈ ਵੀ ਇੱਥੇ ਕੋਈ ਸਟਾਫ ਨਰਸ, ਕੋਈ ਡਾਕਟਰ ਨਹੀਂ ਹੈਗੀ, ਸਿਰਫ ਕਲਾਸ ਫੋਰ ਸੀ ਜਿਹਦੇ ਨਾਲ ਜਿਹਨੇ ਡਿਲੀਵਰੀ ਕਰਨ ਦੀ ਕੋਸ਼ਿਸ਼ ਕੀਤੀ
ਨਹੀਂ ਜੀ, ਮੈਂ ਕੈਮਰੇ ਮੈਂ ਨਹੀਂ ਨਹੀਂ ਨਹੀਂ, ਉਹ ਹੈਲਪਰ ਹੈ ਸਾਡੇ ਲੇਬਰ ਰੂਮ ਦੇ ਵਿੱਚ ਹੈਲਪਰ ਹੈ, ਸਿਸਟਰ ਦੇ ਹੈਲਪ ਕਰਾਉਂਦੇ ਆ, ਠੀਕ ਹੈ।
ਹਾਂਜੀ।
ਔਰ ਉਹਨਾਂ ਵੱਲੋਂ ਹੀ ਕੋਈ ਦਾਈ ਬੁਲਾਈ ਗਈ ਸੀ ਜਿਹੜੀ ਇੱਥੇ ਆਣ ਕੇ
ਕੱਲੇ ਉਹ ਸੀ?
ਨਹੀਂ ਜੀ, ਨਹੀਂ।
ਹਸਪੀਟਲ ਦੇ ਵਿੱਚ ਜਿਸ ਵੱਲੋਂ ਕੋਸ਼ਿਸ਼ ਕੀਤੀ ਗਈ ਕਿ ਬੱਚੇ ਦਾ ਜਨਮ ਹੋ ਜਾਵੇ?
ਇਹ ਜੀ ਉਹਦੇ ਰਿਸ਼ਤੇਦਾਰਾਂ ਦੇ ਨਾਲ ਆਈ ਸੀ, ਉਹ ਪੇਸ਼ੈਂਟ ਦੇ ਨਾਲ ਦਾਈ ਆਈ ਸੀ।
ਜੀ।
ਉਹ ਕਹਿੰਦੇ ਨੇ
ਜਿਹੜੀ ਉੱਥੇ ਘਰੇ ਅਸੀਂ ਉਹ ਦਾਈ ਦੀ ਅਗੇਂਸਟ ਵੀ ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਕਿਉਂਕਿ ਸਰਕਾਰ ਦੀਆਂ ਹਦਾਇਤਾਂ ਹੈ ਕਿ ਕੋਈ ਦਾਈ ਹੋਮ ਡਿਲੀਵਰੀ ਨਹੀਂ ਕਰ ਸਕਦੀ।
ਪਰ ਸਰ, ਜਦੋਂ ਇਹ ਬੱਚੇ ਦੀ ਡਿਲੀਵਰੀ ਹੋਣੀ ਸੀ ਲੜਕੀ ਦੀ, ਤੇ ਇਹਦਾ ਪਹਿਲਾਂ ਕਦੇ ਐਕਸਰਾ ਕਰਾਇਆ ਸੀ, ਅਲਟਰਾਸਾਊਂਡ ਕਰਾਇਆ ਸੀ, ਜਿਹਦੇ 'ਚ ਬੇਬੀ ਬਿਲਕੁਲ ਨਾਰਮਲ ਸੀ, ਇਹੋ ਜਿਹੀ ਕੋਈ ਗੱਲਬਾਤ ਨਹੀਂ?
ਸਾਨੂੰ ਉਹਨਾਂ ਨੇ ਕੋਈ ਅਲਟਰਾਸਾਊਂਡ ਨਹੀਂ ਦਿਖਾਇਆ, ਕੋਈ ਅਲਟਰਾਸਾਊਂਡ, ਕੋਈ ਰਿਕਾਰਡ ਨਹੀਂ ਲੈ ਕੇ ਆਏ, ਠੀਕ ਹੈ। ਸਾਡੇ ਕੋਲ ਤੇ ਜਿਵੇਂ ਆਏ ਉਸ ਵੇਲੇ ਉਹਦੀ ਸ਼ੁਰੂ ਕਰ ਦਿੱਤੀ ਟ੍ਰੀਟਮੈਂਟ ਔਰ ਉਹ ਸਾਰਾ ਕੁਝ ਦੇਖ ਕੇ ਉਹਨੂੰ ਰੈਫਰ ਕਰ ਦਿੱਤਾ।
ਲੜਕੀ ਦੇ ਕਹਿਣ ਦੇ ਮੁਤਾਬਕ ਜਿਹੜਾ ਮੇਰਾ ਦੂਜਾ ਬੇਬੀ ਆ, ਪਹਿਲਾਂ ਮੇਰਾ ਬੇਬੀ ਨਾਰਮਲ ਹੋਇਆ ਸੀ, ਇਹ ਵੀ ਬੇਬੀ ਮੇਰਾ ਬਿਲਕੁਲ ਨਾਰਮਲ ਹੋ ਜਾਣਾ ਸੀ, ਲੇਕਿਨ ਜਿਹੜੀ ਥੋੜ੍ਹੀ ਜਿਹੀ ਜਿਹੜੀ ਆਪਣੀ ਦਾਈ ਸੀ।
ਵੇਖੋ ਜੀ, ਜਿਹੜਾ ਨਾਰਮਲ ਹੈ, ਨਾਰਮਲ ਉਹਨੂੰ ਕਹਿੰਦੇ ਜਿਹੜਾ ਟਰਮ ਬੇਬੀ ਹੁੰਦਾ ਹੈ, ਨੌਵੇਂ ਮਹੀਨੇ ਤੇ ਹੁੰਦਾ ਹੈ। ਇਹ ਸੱਤਵੇਂ ਮਹੀਨੇ ਦੇ ਉੱਤੇ ਜਾਂ ਛੇਵੇਂ ਮਹੀਨੇ ਦੇ ਉੱਤੇ ਪ੍ਰੀ ਮੈਚੁਰ ਹੈ, ਇਹ ਨਾਰਮਲ ਨਹੀਂ ਅਸੀਂ ਇਹਨੂੰ ਕਹਿੰਦੇ, ਠੀਕ ਹੈ।
ਹੁਣ ਜਿਹੜੇ ਫਿਰ ਉਹ ਲੜਕੀ ਆਰੋਪ ਲਗਾ ਰਹੀ ਹੈ ਵੀ ਇੱਥੋਂ ਦੀ ਡਾਕਟਰਾਂ ਦੀ ਅਣਗਹਿਲੀ ਕਰਕੇ ਜਿਹੜਾ ਮੇਰਾ ਸਾਰਾ ਡਿਲੀਵਰੀ ਕੇਸ ਖਰਾਬ ਹੋਇਆ।
ਨਹੀਂ ਜੀ, ਡਾਕਟਰ ਦੇ ਅਣਗਹਿਲੀ, ਕਿਉਂਕਿ ਸਾਡੇ ਕੋਲ ਤੇ ਹੁਣੇ ਹੀ ਫਸਟ ਟਾਈਮ ਹੀ ਆਈ ਸੀਗੀ। ਉਹ ਤੋਂ ਪਹਿਲਾਂ ਸਾਡੇ ਏਐਨਐਮ ਨੂੰ ਇਹ ਦਿਖਾ ਰਹੀ ਸੀਗੀ, ਠੀਕ ਹੈ। ਏਐਨਐਮ ਦਾ ਵੀ ਰਿਕਾਰਡ ਮੈਂ ਚੈੱਕ ਕੀਤਾ ਹੈ। ਏਐਨਐਮ ਨੇ ਹਦਾਇਤ ਕੀਤੀ ਸੀ ਇਹਨੂੰ ਕਿ ਅਲਟਰਾਸਾਊਂਡ ਕਰਾਓ, ਠੀਕ ਹੈ। ਇਹ ਸੱਤਵੇਂ ਅੱਠਵੇਂ ਮਹੀਨੇ ਦਾ ਅਲਟਰਾਸਾਊਂਡ ਕਰਾਉਣਾ ਹੁੰਦਾ ਹੈ, ਇਹਨਾਂ ਨੇ ਨਹੀਂ ਕਰਾਇਆ, ਉਹ ਵੀ ਨਹੀਂ ਕਰਾਇਆ।
ਜਿਹੜੀ ਵੀਡੀਓ ਲਈ ਫਿਰਦੇ ਆ ਵੀ ਇਹ ਬੱਚੇ ਦੀ ਡਿਲੀਵਰੀ ਹੁੰਦੀ ਪਈ ਆ, ਉਹ ਸਾਰਾ ਵੀਡੀਓ ਲਈ ਫਿਰਦੇ ਨਾਲ, ਉਹ ਸਾਰੀ ਕੀ ਹੈ?
ਉਸ ਵਕਤ ਸਰ
ਉਹਦੀ ਮੈਨੂੰ ਕੋਈ ਨੌਲੇਜ ਨਹੀਂ ਹੈ ਜੀ, ਮੈਂ ਕੋਈ ਵੀਡੀਓ ਨਹੀਂ ਦੇਖਿਆ।
ਸਰ, ਕਿਹੜੇ ਕਿਹੜੇ ਸਟਾਫ ਨਰਸ ਔਰ ਕਿਹੜੇ ਕਿਹੜੇ ਜਿਹੜੇ ਕਲਾਸ 4 ਉਸ ਵਕਤ ਹਾਜ਼ਰ ਸੀ?
ਉਹ ਤਾਂ ਜਿਹਦੀ ਵੀ ਡਿਊਟੀ ਸੀ ਉਹ ਹਾਜ਼ਰ ਸੀਗੇ।
ਸਰ, ਨਾਮ ਦੱਸ ਸਕਦੇ ਸਰ?
ਤੁਹਾਡਾ ਹੁਣ ਕਹਿਣ ਦੇ ਮੁਤਾਬਕ ਕੀ ਹੈ, ਗੁਪਤਾ ਹਸਪਤਾਲ ਨੂੰ ਅਣਗਹਿਲੀ ਕੀਤੀ ਗਈ?
ਨਹੀਂ ਜੀ, ਮੈਂ ਨਹੀਂ ਕਹਿ ਸਕਦਾ ਅਣਗਹਿਲੀ ਉਹਨਾਂ ਨੇ ਕੋਈ ਨਹੀਂ ਕੀਤੀ, ਕਿਉਂਕਿ ਪ੍ਰੀ ਮੈਚੁਰ ਜਿਹੜੀ ਡਿਲੀਵਰੀ ਹੈ ਉਹ ਤੁਹਾਨੂੰ ਵੀ ਪਤਾ ਹੈ ਕਿ ਕਿਹੜੇ ਮਹੀਨੇ 'ਚ ਨਾਰਮਲ ਬੱਚਾ ਪੈਦਾ ਹੁੰਦਾ ਹੈ, ਕਿਉਂਕਿ ਅਸੀਂ ਸਾਰੇ ਸਿਆਣੇ ਹਾਂ ਤਾਂ ਇਹ ਸਭ ਨੂੰ ਪਤਾ ਹੈ।
ਹਾਂ। ਪਰ ਪ੍ਰੀ ਮੈਚੁਰ ਬੱਚੇ ਹੁੰਦੇ ਹੀ ਹੈ ਜੀ, ਉਹ ਵੀ ਗੱਲ ਕੋਈ ਨਹੀਂ ਨਹੀਂ ਹੈਗੀ।
ਨਹੀਂ ਜੀ, ਛੇਵੇਂ ਮਹੀਨੇ ਦੇ ਵਿੱਚ ਜਿਹੜਾ ਬੱਚਾ ਹੈ, ਤੁਹਾਨੂੰ ਸਪਸ਼ਟ ਦੱਸਿਆ ਕਿ ਸਾਡੇ ਕੋਲ ਕੋਈ ਸੁਵਿਧਾ ਨਹੀਂ ਹੈਗੀ।
ਅੱਛਾ, 6 ਮੰਥ, ਅੱਛਾ, 6 ਮੰਥ ਹੀ,
ਹਾਂਜੀ, ਛੇਵੇਂ ਤੋਂ ਸੱਤਵਾਂ ਮਹੀਨਾ ਸੀਗਾ, ਛੇਵੇਂ ਤੋਂ ਸੱਤਵਾਂ, ਸਾਡੇ ਕੋਲ ਕੋਈ ਸਾਧਨ ਨਹੀਂ ਹੈਗੇ, ਇਸੇ ਲਈ ਅਸੀਂ ਤੇ ਉਹਨੂੰ ਰੈਫਰ ਕਰਨਾ ਹੀ ਹੈ।
ਸਤਵਾਂ ਮਹੀਨਾ। ਕੁਛ ਸਭ।